ਪਟਿਆਲਾ ਸ਼ਹਿਰੀ ਦੇ MLA ਅਜੀਤ ਪਾਲ ਸਿੰਘ ਕੋਲੀ ਨੇ 21 ਨੰਬਰ ਪੁਲ ਦੇ ਉੱਪਰ ਬਣਨ ਜਾ ਰਹੀ ਨਵੀਂ ਸੜਕ ਦਾ ਰਿਬਨ ਕੱਟ ਕੇ ਕੀਤਾ ਉਦਘਾਟਨ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਜੀਤਪਾਲ ਸਿੰਘ ਕੋਲੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸੜਕਾਂ ਦਾ ਉਦਘਾਟਨ ਹੋ ਰਿਹਾ, ਕਿਹੜੀ ਸੜਕ ਦਾ ਜਿਹੜਾ ਕਿ?
ਸਰ, ਆਹ ਦੇਖੋ ਤੁਸੀਂ, ਜਿਹੜਾ ਫਲਾਈਓਵਰ ਹੈ 21 ਨੰਬਰ ਫਾਟਕ ਵਾਲਾ, ਇਹ ਵੀ ਬਹੁਤ ਜਿਹੜਾ ਹੈ ਟੁੱਟਿਆ ਹੋਇਆ ਸੀ, ਬਹੁਤ ਇਹਦੀ ਸੜਕ ਦੀ ਖਸਤਾ ਹਾਲਤ ਸੀ। ਤੇ ਅੱਜ ਤੁਹਾਡੇ ਸਾਹਮਣੇ ਜਿਹੜਾ ਹੈ ਇੱਥੇ ਕੰਮ ਸ਼ੁਰੂ ਹੋ ਚੁੱਕਿਆ ਹੈ। ਦੁਖਨਿਵਾਰਨ ਸਾਹਿਬ ਵਾਲੀ ਰੋਡ ਵੀ ਜਿਹੜੀ ਹੈ ਬਣਨ ਜਾ ਰਹੀ ਹੈ ਤੇ ਬਹੁਤ ਜਲਦ ਜਿਹੜੀ ਹੈ ਪਟਿਆਲੇ ਸ਼ਹਿਰ ਦੀਆਂ ਸਾਰੀਆਂ ਮੇਨ ਰੋਡਸ ਜਿਹੜੀਆਂ ਨੇ ਬਣਾ ਦਿੱਤੀਆਂ ਜਾਣਗੀਆਂ। ਕੰਮ ਜਿਹੜਾ ਹੈਗਾ, ਤਿੰਨ ਡਿਪਾਰਟਮੈਂਟਸ ਜਿਹੜੇ ਨੇ ਉਹ ਅਲੱਗ-ਅਲੱਗ ਥਾਵਾਂ ਤੇ ਪੈਰਲਲ ਸਾਈਮਲਟੇਨੀਅਸਲੀ ਕੰਮ ਕਰ ਰਹੇ ਨੇ ਤੇ ਉਮੀਦ ਹੈ ਕਿ ਇਸ ਸੀਜ਼ਨ, ਸਰਦੀਆਂ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਅਸੀਂ ਕਰ ਲਾਂਗੇ।
ਕਿੰਨਾ ਖਰਚਾ ਆ ਗਿਆ?
ਦੇਖੋ, ਇਹ ਜਿਹੜਾ ਸਟ੍ਰੈਚ ਹੈਗਾ, ਇਹ 1.5 ਕਰੋੜ ਦਾ ਸਟ੍ਰੈਚ ਹੈ ਜੀ। ਇਹ ਜਿਹੜਾ ਹੈਗਾ ਰੇਲਿੰਗ ਟੂ ਰੇਲਿੰਗ ਜਿਹੜੀ ਹੈ, ਤੁਸੀਂ ਰੇਲਿੰਗ ਦੇਖ ਰਹੇ ਹੋ, 21 ਨੰਬਰ ਫਾਟਕ ਦਾ ਪੂਰਾ ਜਿਹੜਾ ਬੋਥ ਸਾਈਡ ਜਿਹੜੀਆਂ ਐਂਡ ਟੂ ਐਂਡ ਜਿਹੜਾ ਹੈ ਇਹ ਰੀਕਾਰਪੇਟਿੰਗ ਹੋਏਗੀ।
MLA ਸਾਹਿਬ, ਕਈਆਂ ਦੀ ਸ਼ਿਕਾਇਤਾਂ ਆ ਰਹੀਆਂ ਕਿ ਸੜਕ ਥੋੜੀ ਕਮਜ਼ੋਰ ਬਣ ਰਹੀ ਹੈ, ਕਿ ਉਹਨੂੰ ਵੀ ਠੇਕੇਦਾਰਾਂ ਨੂੰ ਵੀ ਕੁਝ?
ਸਰ, ਜੇ 5 ਪੈਸੇ ਦਾ ਵੀ ਕੋਈ ਕਮੀ ਪੇਸ਼ੀ ਆਈ ਤਾਂ ਡਿਪਾਰਟਮੈਂਟ ਤੇ ਠੇਕੇਦਾਰ ਦੋਨੋਂ, they will be held responsible. ਮੈਂ ਪਹਿਲਾਂ ਹੀ ਕਿਹਾ ਹੋਇਆ, very clear, the very first thing ਉਹ ਮੈਂ ਤਾਂ ਇਹਨਾਂ ਨੇ ਕਿਹਾ ਵੀ ਕੁਆਲਿਟੀ ਤੇ ਕੁਆਂਟੀਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਕੰਮ ਜਿਹੜਾ ਹੈਗਾ ਇੱਕ ਦਿਨ ਵੱਧ ਘੱਟ ਮੈਂ ਜ਼ਰੂਰ ਬਰਦਾਸ਼ਤ ਕਰ ਸਕਦਾ, ਬਟ ਕੁਆਲਿਟੀ ਕੁਆਂਟੀਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੋਊਗਾ।
ਪਾਣੀ ਦੀ ਪਾਈਪਲਾਈਨਾਂ ਜਿਹੜੀਆਂ ਪੂਰੀਆਂ ਪੈ ਚੁੱਕੀਆਂ ਜੇ, ਕਿਉਂਕਿ ਦੁਬਾਰਾ ਵੀ ਪੱਟਣ ਦੀ ਕੋਸ਼ਿਸ਼ ਵੀ ਹੋ ਸਕਦੀ ਹੈ ਦੁਬਾਰਾ?
ਯਾਰ, ਉਹ OHSR ਬਣਨੇ ਨੇ ਪਹਿਲਾਂ ਤਾਂ। ਹਜੇ ਜਿਹੜੇ ਨੇ ਦੋ ਟੈਂਕੀਆਂ ਪਾਣੀ ਦੀਆਂ ਬਣਨੀਆਂ ਨੇ, ਉਹਨਾਂ ਨੂੰ ਸਾਲ ਲੱਗ ਸਕਦਾ ਤੇ ਉਹ ਕੰਮ ਕਰਾ ਕੇ ਬਾਅਦ ਦੇ ਵਿੱਚ ਜਿਹੜੇ ਹੈ ਕਨੈਕਸ਼ਨ ਅਸੀਂ ਦੇਖਾਂਗੇ ਕੀ ਕਰਨਾ।